ਕਰਦੇ ਵੀ ਕਰਦੇ।
ਹਾਂ, ਉਹ ਵੀ ਕਰਦੇ।
ਉਹ ਫਿਰ ਛੈਣੇ ਵਜਾਉਂਦੇ ਆ, ਗਾਉਂਦੇ ਆ, ਸਬਜ਼ੀ ਲਾਉਂਦੇ ਆ।
ਹਾਂ ਹਾਂ।
ਤੇ ਉਹਨਾਂ ਨੇ ਬਣਾਇਆ ਇੱਥੇ ਬੜਿਆ ਵੇਖਿਆ, ਗੁਰਦੁਆਰੇ ਦੇ ਵਿਚਾਲੇ ਮਕਾਨ ਦੇ ਉਹਨਾਂ ਨੇ ਐਡੀ ਉੱਚੀ ਥੜੀ ਬਣਾਈ ਹੁੰਦੀ ਆ, ਉਹਦੇ ਉੱਤੇ ਉਹ ਗ੍ਰੰਥ ਰੱਖ ਦਿੰਦੇ ਸੀ।
ਹਾਂ। ਅੱਛਾ।
ਗ੍ਰੰਥ ਜਿਹੜਾ ਸੀ ਉਹ ਗ੍ਰੰਥ ਪੜ੍ਹਦੇ ਸੀ, ਅਸੀਂ ਕੁਰਾਨ ਪੜ੍ਹਦੇ ਸੀ, ਉਹ ਵੀ ਗ੍ਰੰਥ ਪੜ੍ਹਦੇ ਸੀ।
ਆ ਗ੍ਰੰਥ। ਅੱਛਾ ਅੱਛਾ। ਉਹ ਕੀ ਸਬਜ਼ ਲਾਉਂਦੇ ਸੀ, ਕੋਈ ਪਤਾ?
ਉਹ ਮੈਨੂੰ ਨਹੀਂ ਪਤਾ, ਉਹ ਵੱਡੇਰਿਆਂ ਨੂੰ ਪਤਾ ਸੀ।
ਅੱਛਾ, ਵਡੇਰਿਆਂ ਨੂੰ ਪਤਾ ਸੀ। ਠੀਕ।
ਬੰਸਾ ਸਿੰਘ ਸਿੱਖ ਸੀ ਜਮਸਤਪੁਰੇ ਦਾ, ਉਹ ਮੇਰੇ ਭਰਾ ਦੇ ਨਾਲ ਫੌਜ ਦੇ ਵਿੱਚ ਭਰਤੀ ਹੋਇਆ ਸੀ, ਜਵਾਨ ਬੜਾ ਸੀ।
ਅੱਛਾ। ਅੱਛਾ ਅੱਛਾ। ਹਾਂ ਹਾਂ ਹਾਂ।
ਉਹਦੇ ਘਰ ਅਸੀਂ ਉਹ ਸਾਡੇ ਉਹਨਾਂ ਆਈ ਜਾਂਦੇ ਸਨ।
ਹੂੰ ਹੂੰ।
ਜਿੱਦਣ ਕਿਤੇ ਉਹਨਾਂ ਨੇ ਆਉਣਾ ਨਾ, ਉਹਨਾਂ ਨੇ ਅੱਗੋਂ ਸੁਣਾ ਖਿਲਾ ਦੇਣਾ ਵੀ ਕੱਟੇ ਦਾ ਗੋਸ਼ਤ ਸਾਡੇ ਲਈ ਰਿੰਨ੍ਹ ਕੇ ਰੱਖਿਓ, ਅਸੀਂ ਖਾਣਾ ਹੈ।
ਹੂੰ। ਅੱਛਾ। ਅੱਛਾ।
ਕੱਟੇ ਦਾ ਗੋਸ਼ਤ ਉਹ ਸਾਡੇ ਪਿੰਡੋਂ ਖਾ ਕੇ ਜਾਂਦੇ ਸੀ ਤੇ ਨਾਲ ਸ਼ਰਾਬਾਂ ਲਿਆਉਂਦੇ ਹੁੰਦੇ ਸੀ ਤੇ ਰਲ ਕੇ ਖਾਣਾ ਤੇ ਪੀਣਾ ਤੇ ਆਖਣਾ ਭੈਣ ਚੋਦ ਸਿੱਖੀ ਬੜੀ, ਕੱਟੇ ਦਾ ਗੋਸ਼ਤ ਬੜਾ ਸਵਾਦ।
ਅੱਛਾ। ਹੂੰ ਹੂੰ ਹੂੰ। ਅੱਛਾ।
ਬੱਕਰੇ ਦਾ ਹਲਾਲ ਕਰ ਕੀਤਾ ਖਾਂਦੇ ਰਹੇ ਸਾਡੇ ਵਿੱਚ ਬਹਿ ਕੇ, ਕੱਟੇ ਦਾ ਖਾਂਦੇ ਰਹੇ।
ਅੱਛਾ ਅੱਛਾ ਅੱਛਾ। ਵੀ ਯਾਨੀ ਕਿ ਪਿਆਰ ਮੁਹੱਬਤ ਤੁਹਾਡਾ ਬਹੁਤ ਸੀ।
ਬਹੁਤ ਸੇ ਬਹੁਤ ਸਿੱਖਾਂ ਨਾਲ ਬਹੁਤ ਪਿਆਰ ਮੁਹੱਬਤ ਸੀ ਤੇ ਜਾਣੇ ਖਾਂਦੇ ਪੀਂਦੇ ਰਹੇ।
ਅੱਛਾ। ਹੂੰ।
ਉਹ ਇਕੱਠੇ ਰਹਿੰਦੇ, ਕੋਈ ਗੱਲ ਨਹੀਂ ਬਾਤ ਨਹੀਂ, ਬਸ ਜਦੋਂ ਰੱਬੋਂ ਆ ਹੁਣ ਵੀ ਜਦੋਂ ਬਣਨੀ ਹੋਣੀ ਰੱਬੋਂ ਬਣਨੀ ਆ।
ਇਕੱਠੇ। ਫਿਰ ਉੱਥੋਂ ਦੇ ਸਿੱਖਾਂ ਨੇ ਤਾਂ ਤੁਹਾਨੂੰ ਕੁਝ ਨਹੀਂ ਕਿਹਾ?
ਕਿੱਥੋਂ ਨੇ ਉਹ ਯਾਰ ਮੁੜ ਕੇ ਉਹੀ ਪਏ ਆ।
ਉੱਥੋਂ ਦੇ ਜਿਹੜੇ ਤੁਹਾਡੇ ਯਾਰ ਬੇਲੀ ਸੀ ਗੁਆਂਢੀ?
ਨਹੀਂ, ਭੋਜੀਆਂ ਦੇ।
ਭੋਜੀਆਂ ਵਾਲੇ।
ਭੋਜੀਆਂ ਵਾਲਿਆਂ ਕੀ ਪੈਣਾ ਸੀ, ਉਹਨਾਂ ਦਾ ਘਰ ਹੀ ਇੱਕ ਸੀ।
ਹਾਂ, ਉਹ ਤਾਂ ਤੁਹਾਡਾ ਘਰ ਹੀ ਇੱਕ ਸੀ।
ਉਹਦੇ ਭੈਣ ਚੋਦ ਜਿਹੜਾ ਗੀਬੋ ਸੀ ਉਹ ਲਿਆ ਘੇਰ ਕੇ, ਉਹ ਪਹਿਲੋਂ ਨਿਕਲ ਗਿਆ ਮਹੀਨਾ।
ਅੱਛਾ।
ਉਹ ਉਹ ਦੂਜਿਆਂ ਨਾਲ ਉਹ ਰਲ ਕੇ ਬਾਹਰੋਂ ਆਇਆ ਨਾਲ ਗੀਬੋ, ਉਹ ਨਹੀਂ ਰਿਹਾ,
ਅੱਛਾ, ਜੀਬੋ। ਜੀਬੋ ਉਹ ਵੀ ਭੋਜੀਆਂ 'ਚ ਹੀ ਰਹਿੰਦਾ ਸੀ।
ਉਹ ਵਿੱਚ ਰਹਿੰਦਾ, ਉਹਦੀ ਮਾਂ ਘਰ, ਉਹਦੇ ਭਰਾ ਦੂਜੇ ਘਰ, ਉਹ ਕੱਲਾ ਵਿੱਚੋਂ ਨਿਕਲ ਗਿਆ ਸੀ।
ਅੱਛਾ, ਉਹ ਫਿਰ ਬਾਹਰੋਂ ਇਕੱਲਾ ਨਿਕਲ ਗਿਆ।
ਉਹ ਜਾ ਕੇ ਉਹਨਾਂ ਨਾਲ ਰਲਿਆ ਸਿੱਖਾਂ ਨਾਲ।
ਅੱਛਾ, ਉਹਨਾਂ ਨੂੰ।
ਬਾਕੀ ਸੁਨਿਆਰੇ ਸੁਨੂਰੇ ਸਾਰੇ ਸਾਡੇ ਹਰੀਆ ਸਿੰਘ ਵੀ ਸਾਡੇ ਉਹ ਪਿੰਡ 'ਚ ਹੀ ਰਿਹਾ।
ਅੱਛਾ, ਉਹੀ ਲਿਆਇਆ ਤੁਹਾਡੇ ਤੇ ਚੜ੍ਹਾਈ।
ਉਹਨੇ ਚੜਾਈ ਕੀਤੀ ਨਾਲ ਉਹਨਾਂ ਦੇ ਰਲ ਕੇ ਆਇਆ ਉਹ ਨਾਲ, ਉਹ ਰਲਿਆ ਜਾ ਕੇ, ਉਹ ਸਾਨੂੰ ਪਤਾ ਲੱਗਿਆ ਵੀ ਰਲ ਗਿਆ।
ਹਾਂ, ਨਾਲ ਚੜ੍ਹ ਕੇ ਆਇਆ। ਬਾਅਦ ਚ ਪਤਾ ਲੱਗਿਆ।
ਹਾਂ, ਬਾਅਦ ਚ ਉਹਦਾ ਕੀ ਪਤਾ ਹੋਏਗਾ ਕਿ ਮਰ ਗਿਆ
ਉਹਦਾ ਕੀ ਬਣਿਆ ਬਾਅਦ ਚ, ਕੋਈ ਪਤਾ?
ਹਾਂ।
ਜਾਣੇ ਰੱਬ ਅਸੀਂ ਤੇ ਉਹਦੇ ਆ ਗਿਆ ਮੁੜ ਕੇ ਪੂਰੇ ਉਹਨਾਂ ਦੇ ਨਾਲ ਰਲ ਕੇ ਸਾਨੂੰ ਪਿਆ, ਕੀ ਪਤਾ ਉਹ ਮੁੜ ਕੇ ਮਰਿਆ ਕਿ ਜੀਂਦਾ।
ਹੂੰ।
ਉਹ ਤੇ ਤੈਨੂੰ ਦੱਸੀ ਜਾਂਦਾ ਵੀ ਉਹਨਾਂ ਨਾਲ ਰਲ ਕੇ ਆਇਆ ਜਿਹੜੇ ਚੁਰਾਸੀ ਪਿੰਡ ਰਲ ਕੇ ਚਲੇ ਸੀ।
ਠੀਕ। ਹੂੰ ਹੂੰ ਹੂੰ। ਅੱਛਾ।
ਉਹ ਇਹ ਤੇ ਭਾਈ ਵੇਖੋ ਵੀ ਸਿੱਖਾਂ ਸਿੱਖ ਦੇ ਇਕੱਠੇ ਬੜੀ ਛੇਤੀ ਹੁੰਦੇ।
ਅੱਛਾ।
ਹੁਣ ਇੱਥੇ ਉਹ ਜਿਹੜਾ ਆਹ ਮੀਂਹ ਵਾਲੀ ਮੀਂਹ ਮੀਂਹ ਵਾਲਾ ਪਿੰਡ ਸੀਗਾ ਜ਼ਿਲ੍ਹੇ ਜਲੰਧਰ 'ਚ,
ਅੱਛਾ।
ਉਹ ਅਸਲਮ ਵਾਲਾ।
ਅਸਲਮ ਵਾਲਾ।
ਅਸਲਮ ਦਾ, ਚੌਧਰੀ ਅਸਲਮ ਵਾਲਾ।
ਹਾਂ, ਅਸਲਮ ਉਹ ਦੋ ਭਰਾ ਸੀ, ਉਹਨਾਂ ਦੇ ਸੱਤ ਖੂਹ ਦੱਸੀ ਦੇ ਸੀ।
ਅੱਛਾ। ਅੱਛਾ, ਚੌਧਰੀ ਅਸਲਮ ਦੇ।
ਆਹੋ, ਤੇ ਆਹ ਬੂਰੇ ਵੀ ਉਹਨਾਂ ਦੀ ਪੈਲੀ ਸੀ।
ਹੂੰ ਹੂੰ। ਉਹ ਤੁਹਾਡੀ ਤੋਂ ਕਿੰਨੀ ਕੁ ਦੂਰ ਸੀ?
ਉਹ ਸਾਥੋਂ ਵੀਹ ਪੱਚੀ ਮੀਲ ਤੇ ਜ਼ਿਲ੍ਹਾ ਜਲੰਧਰ ਵਿੱਚ ਸੀਗੇ।
ਅੱਛਾ ਅੱਛਾ, ਨੇੜੇ ਹੀ ਸੀ ਫਿਰ ਤਾਂ।
ਹਾਂ,
ਚੌਧਰੀ ਅਸਲਮ ਦੇ ਪਿੰਡ ਤੁਹਾਡੇ ਨੇੜੇ ਹੀ ਸੀ।
ਨੇੜੇ ਸੀਗੇ ਵੀ ਜ਼ਿਲ੍ਹੇ ਜਲੰਧਰ ਵਿੱਚ ਉਹ ਆਹ ਦਰਿਆ ਤੋਂ ਪਾਰ ਹੋ ਸੀ।
ਹਾਂ। ਅੱਛਾ।
ਆਹ ਸਾਡੇ ਦੁਨੀਆਪੁਰ ਵਾਲੇ ਤੋਂ ਇਕੱਠੇ ਸੀ, ਦੁਨੀਆਪੁਰ ਨਹੀਂ ਸਾਡੇ ਰਿਸ਼ਤੇਦਾਰ, ਉਹ ਉੱਥੋਂ ਦੇ ਪਤਵਾਂ ਦੇ।
ਉਹ ਇਕੱਠੇ ਸੀ। ਹਾਂਜੀ ਹਾਂਜੀ ਹਾਂਜੀ। ਠੀਕ ਆ।
ਤੇ ਮੂਲੇ ਮੂਲੇਵਾਲ, ਮੀਏਵਾਲ, ਕੁਹਾੜ,
ਹਾਂ। ਹਾਂ।
ਸ਼ਾਹਕੋਟ ਚ।
ਇਹ ਜਾਣੇ ਉਹਨਾਂ ਦੇ ਰਾਈਆਂ ਦੇ ਪਿੰਡ ਆ। ਤੇ ਪਤਵਾਂ ਜੱਟਾਂ ਦੀਆਂ ਜ਼ਿਲ੍ਹੇ ਜਲੰਧਰ 'ਚ।
ਅੱਛਾ, ਤੁਸੀਂ। ਅੱਛਾ ਅੱਛਾ ਅੱਛਾ।
ਜਿਹੜੇ ਇੱਥੋਂ ਗਏ ਉਹਨਾਂ ਨੂੰ ਪੁੱਛਿਆ ਕਿੱਥੇ ਰਹਿੰਦੇ ਜੇ, ਉਹਨਾਂ ਆਖਿਆ ਅਸੀਂ ਰਿਆਸਤ ਕਪੂਰਥਲੇ 'ਚ ਰਹਿੰਦੇ ਹਾਂ, ਜ਼ਿਲ੍ਹੇ ਜਲੰਧਰ 'ਚ।
ਹੂੰ।
ਰਿਆਸਤ ਕਪੂਰਥਲਾ ਜਿਹੜਾ ਉਹ ਜ਼ਿਲ੍ਹੇ ਜਲੰਧਰ ਤੋਂ ਚੜ੍ਹਦੇ ਬੰਨੇ ਆ।
ਰਿਆਸਤ ਕਪੂਰਥਲਾ। ਕਪੂਰਥਲਾ।
ਹਾਂ, ਰਿਆਸਤ ਕਪੂਰਥਲਾ ਇਹ ਜ਼ਿਲ੍ਹਾ ਜਲੰਧਰ ਦਾ।
ਅੱਛਾ ਅੱਛਾ। ਹੂੰ ਹੂੰ।
ਉਹ ਆਂਦੇ ਵੀ ਅਸੀਂ ਰਿਆਸਤ ਕਪੂਰਥਲੇ 'ਚ ਰਹਿੰਦੇ ਹਾਂ ਤੇ ਜ਼ਿਲ੍ਹੇ ਜਲੰਧਰ 'ਚ ਰਹਿੰਦੇ ਜਿਹੜੇ ਇੱਥੋਂ ਗਏ ਆ।
ਅੱਛਾ ਅੱਛਾ, ਫਿਰ ਉਹ ਚੌਧਰੀ ਅਸਲਮ ਦੀ ਗੱਲ ਸੁਣਾਓ।
ਅਸਲ ਉਹਨੇ ਮੁੜ ਕੇ ਜਦੋਂ ਆਏ ਉਹਨੇ ਆਖਿਆ, ਜਦੋਂ ਉਹਨਾਂ ਜਾ ਕੇ ਕਿਹਾ ਸਿੱਖਾਂ ਨੇ, ਸਿੱਖਾਂ ਨੂੰ ਜੈਲਦਾਰ ਨੂੰ ਵੀ ਯਾਰ ਇਕੱਠੇ ਵਸਦੇ ਆ ਤੇ ਅਸੀਂ ਚਲੇ ਜਾਵਾਂਗੇ ਤੇ ਸਾਡੇ ਤੇ ਚੜ੍ਹਾਈ ਨਾ ਕਰੋ।
ਹਾਂ। ਅੱਛਾ। ਠੀਕ ਆ।
ਜਿਹੜਾ ਜੈਲਦਾਰ ਸੀ ਨਾ ਸਿੱਖ, ਉਹਨੇ ਅਸਲਮ ਨੂੰ ਕਿਹਾ ਵੀ ਇੱਕ
ਹੂੰ।